ਕੀ ਨਾਮ ਆ ਜੀ ਆਪਣਾ?
ਬਲਵਿੰਦਰ ਕੌਰ।
ਕਿਹੜੀ ਪਾਰਟੀ ਵਿੱਚ ਤੁਸੀਂ ਜਿੱਤੇ?
ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਕਿੰਨੀਆਂ ਵੋਟਾਂ ਨਾਲ?
148 ਨਾਲ ਜੀ।
ਕਿਹੜਾ ਜੋਨ ਕਿਹੜਾ ਸੀ?
6 ਜੀ, ਬੋੜਾਂ ਕਲਾਂ।
ਤੁਹਾਡਾ ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਜਿਹੜੀ ਹੈਗਾ ਤੁਹਾਡੀ ਸੀਟ ਤੇ ਜਿੱਤੇ ਹੋਗੇ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਸਾਰੇ ਪਿੰਡਾਂ 'ਚ ਵਧੀਆ ਸਾਨੂੰ ਉਹ ਮਿਲਿਆ ਜੀ ਸ਼੍ਰੋਮਣੀ ਅਕਾਲੀ ਦਲ ਦਾ ਜੀ।
ਤੁਹਾਡੇ ਮੁਕਾਬਲੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਪਈਆਂ?
148 ਤੇ ਹਰਾਇਆ ਜੀ ਅਸੀਂ।
ਕਿਹੜੀ ਪਾਰਟੀ ਨੂੰ ਹਰਾਇਆ?
ਆਮ ਆਦਮੀ ਪਾਰਟੀ ਨੂੰ।
ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ?
ਹਾਂਜੀ।
ਤੇ ਤੀਜੇ ਤੇ?
ਤੀਜੇ ਤੇ ਕਾਂਗਰਸ ਜੀ।
ਕੀ ਨਾਮ ਆ ਜੀ ਆਪਣਾ?
ਬਲਵਿੰਦਰ ਕੌਰ।
ਕਿਹੜੀ ਪਾਰਟੀ ਵਿੱਚ ਤੁਸੀਂ ਜਿੱਤੇ?
ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਕਿੰਨੀਆਂ ਵੋਟਾਂ ਨਾਲ?
148 ਨਾਲ ਜੀ।
ਕਿਹੜਾ ਜੋਨ ਕਿਹੜਾ ਸੀ?
6 ਜੀ, ਬੋੜਾਂ ਕਲਾਂ।
ਤੁਹਾਡਾ
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਜਿਹੜੀ ਹੈਗਾ ਤੁਹਾਡੀ ਸੀਟ ਤੇ ਜਿੱਤੇ ਹੋਗੇ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ?
ਸਾਰੇ ਪਿੰਡਾਂ 'ਚ ਵਧੀਆ ਸਾਨੂੰ ਉਹ ਮਿਲਿਆ ਜੀ ਸ਼੍ਰੋਮਣੀ ਅਕਾਲੀ ਦਲ ਦਾ ਜੀ।
ਤੁਹਾਡੇ ਮੁਕਾਬਲੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਪਈਆਂ?
148 ਤੇ ਹਰਾਇਆ ਜੀ ਅਸੀਂ।
ਕਿਹੜੀ ਪਾਰਟੀ ਨੂੰ ਹਰਾਇਆ?
ਆਮ ਆਦਮੀ ਪਾਰਟੀ ਨੂੰ।
ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ?
ਹਾਂਜੀ।
ਤੇ ਤੀਜੇ ਤੇ?
ਤੀਜੇ ਤੇ ਕਾਂਗਰਸ ਜੀ।
ਕੀ ਨਾਮ ਆ ਜੀ ਆਪਣਾ?
ਬਲਵਿੰਦਰ ਕੌਰ।
ਕਿਹੜੀ ਪਾਰਟੀ ਵਿੱਚ ਤੁਸੀਂ ਜਿੱਤੇ?
ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਕਿੰਨੀਆਂ ਵੋਟਾਂ ਨਾਲ?
148 ਨਾਲ ਜੀ।
ਕਿਹੜਾ ਜੋਨ ਕਿਹੜਾ ਸੀ?
6 ਜੀ, ਬੋੜਾਂ ਕਲਾਂ।
ਤੁਹਾਡਾ
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਜਿਹੜੀ ਹੈਗਾ ਤੁਹਾਡੀ ਸੀਟ ਤੇ ਜਿੱਤੇ ਹੋਗੇ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ?
ਸਾਰੇ ਪਿੰਡਾਂ 'ਚ ਵਧੀਆ ਸਾਨੂੰ ਉਹ ਮਿਲਿਆ ਜੀ ਸ਼੍ਰੋਮਣੀ ਅਕਾਲੀ ਦਲ ਦਾ ਜੀ।
ਤੁਹਾਡੇ ਮੁਕਾਬਲੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਪਈਆਂ?
148 ਤੇ ਹਰਾਇਆ ਜੀ ਅਸੀਂ।
ਕਿਹੜੀ ਪਾਰਟੀ ਨੂੰ ਹਰਾਇਆ?
ਆਮ ਆਦਮੀ ਪਾਰਟੀ ਨੂੰ।
ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ?
ਹਾਂਜੀ।
ਤੇ ਤੀਜੇ ਤੇ?
ਤੀਜੇ ਤੇ ਕਾਂਗਰਸ ਜੀ।
ਕੀ ਨਾਮ ਆ ਜੀ ਆਪਣਾ?
ਬਲਵਿੰਦਰ ਕੌਰ।
ਕਿਹੜੀ ਪਾਰਟੀ ਵਿੱਚ ਤੁਸੀਂ ਜਿੱਤੇ?
ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਕਿੰਨੀਆਂ ਵੋਟਾਂ ਨਾਲ?
148 ਨਾਲ ਜੀ।
ਕਿਹੜਾ ਜੋਨ ਕਿਹੜਾ ਸੀ?
6 ਜੀ, ਬੋੜਾਂ ਕਲਾਂ।
ਤੁਹਾਡਾ
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਜਿਹੜੀ ਹੈਗਾ ਤੁਹਾਡੀ ਸੀਟ ਤੇ ਜਿੱਤੇ ਹੋਗੇ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ?
ਸਾਰੇ ਪਿੰਡਾਂ 'ਚ ਵਧੀਆ ਸਾਨੂੰ ਉਹ ਮਿਲਿਆ ਜੀ ਸ਼੍ਰੋਮਣੀ ਅਕਾਲੀ ਦਲ ਦਾ ਜੀ।
ਤੁਹਾਡੇ ਮੁਕਾਬਲੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਪਈਆਂ?
148 ਤੇ ਹਰਾਇਆ ਜੀ ਅਸੀਂ।
ਕਿਹੜੀ ਪਾਰਟੀ ਨੂੰ ਹਰਾਇਆ?
ਆਮ ਆਦਮੀ ਪਾਰਟੀ ਨੂੰ।
ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ?
ਹਾਂਜੀ।
ਤੇ ਤੀਜੇ ਤੇ?
ਤੀਜੇ ਤੇ ਕਾਂਗਰਸ ਜੀ।
ਕੀ ਨਾਮ ਆ ਜੀ ਆਪਣਾ?
ਬਲਵਿੰਦਰ ਕੌਰ।
ਕਿਹੜੀ ਪਾਰਟੀ ਵਿੱਚ ਤੁਸੀਂ ਜਿੱਤੇ?
ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਕਿੰਨੀਆਂ ਵੋਟਾਂ ਨਾਲ?
148 ਨਾਲ ਜੀ।
ਕਿਹੜਾ ਜੋਨ ਕਿਹੜਾ ਸੀ?
6 ਜੀ, ਬੋੜਾਂ ਕਲਾਂ।
ਤੁਹਾਡਾ
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਜਿਹੜੀ ਹੈਗਾ ਤੁਹਾਡੀ ਸੀਟ ਤੇ ਜਿੱਤੇ ਹੋਗੇ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ?
ਸਾਰੇ ਪਿੰਡਾਂ 'ਚ ਵਧੀਆ ਸਾਨੂੰ ਉਹ ਮਿਲਿਆ ਜੀ ਸ਼੍ਰੋਮਣੀ ਅਕਾਲੀ ਦਲ ਦਾ ਜੀ।
ਤੁਹਾਡੇ ਮੁਕਾਬਲੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਪਈਆਂ?
148 ਤੇ ਹਰਾਇਆ ਜੀ ਅਸੀਂ।
ਕਿਹੜੀ ਪਾਰਟੀ ਨੂੰ ਹਰਾਇਆ?
ਆਮ ਆਦਮੀ ਪਾਰਟੀ ਨੂੰ।
ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ?
ਹਾਂਜੀ।
ਤੇ ਤੀਜੇ ਤੇ?
ਤੀਜੇ ਤੇ ਕਾਂਗਰਸ ਜੀ।
ਕੀ ਨਾਮ ਆ ਜੀ ਆਪਣਾ?
ਬਲਵਿੰਦਰ ਕੌਰ।
ਕਿਹੜੀ ਪਾਰਟੀ ਵਿੱਚ ਤੁਸੀਂ ਜਿੱਤੇ?
ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਕਿੰਨੀਆਂ ਵੋਟਾਂ ਨਾਲ?
148 ਨਾਲ ਜੀ।
ਕਿਹੜਾ ਜੋਨ ਕਿਹੜਾ ਸੀ?
6 ਜੀ, ਬੋੜਾਂ ਕਲਾਂ।
ਤੁਹਾਡਾ
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲੀ ਜਿਹੜੀ ਹੈਗਾ ਤੁਹਾਡੀ ਸੀਟ ਤੇ ਜਿੱਤੇ ਹੋਗੇ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ?
ਸਾਰੇ ਪਿੰਡਾਂ 'ਚ ਵਧੀਆ ਸਾਨੂੰ ਉਹ ਮਿਲਿਆ ਜੀ ਸ਼੍ਰੋਮਣੀ ਅਕਾਲੀ ਦਲ ਦਾ ਜੀ।
ਤੁਹਾਡੇ ਮੁਕਾਬਲੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਪਈਆਂ?
148 ਤੇ ਹਰਾਇਆ ਜੀ ਅਸੀਂ।
ਕਿਹੜੀ ਪਾਰਟੀ ਨੂੰ ਹਰਾਇਆ?
ਆਮ ਆਦਮੀ ਪਾਰਟੀ ਨੂੰ।
ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ?
ਹਾਂਜੀ।
ਤੇ ਤੀਜੇ ਤੇ?
ਤੀਜੇ ਤੇ ਕਾਂਗਰਸ ਜੀ।